ਲਓ ਜੀ ਫਰੈਂਡਸ, ਅੱਜ ਹੈਗਾ ਆਪਣਾ ਦਿਨ ਦਾ ਤੀਜਾ ਦਿਨ ਵੀਡੀਓ ਬਣਾਉਣ ਦਾ। ਤੇ ਆਹ ਚੱਕੋ, ਆਪਾਂ ਖੜ੍ਹੇ ਅੱਡੇ ਦੇ ਵਿੱਚ ਤੇ ਬੱਸ ਆ ਹੀ ਰਹੀ ਆ ਵੀ ਪੀ ਕਰਦੀ। ਤੇ ਆਹ ਚੱਕੋ, ਬੱਸ 'ਚ ਬਹਿ ਗਏ ਆਪਾਂ ਤੇ ਅੱਗੇ ਜਾ ਰਹੇ ਹਾਂ। ਸੁਹਾਨਾ ਸਫ਼ਰ 110 ਕਿਲੋਮੀਟਰ ਦੀ ਸਪੀਡ 'ਤੇ ਜਾ ਰਿਹਾ ਆ। ਤੇ ਉਸ ਤੋਂ ਬਾਅਦ ਯਾਰ ਬੇਲੀ ਪਹੁੰਚ ਗਏ ਬੰਗਿਆਂ। ਬੰਗਿਆਂ ਪਹੁੰਚ ਕੇ ਥੋੜ੍ਹੀ ਵੀਡੀਓ ਬਣਾਈ, ਮੁੰਡਾ ਖੂਬਸੂਰਤ ਤਾਂ ਲੱਗਦਾ ਨਹੀਂ ਸੀ, ਪਰ ਆਹ ਰਸਤਾ ਦੇਖਿਓ। ਉਸ ਤੋਂ ਬਾਅਦ ਯਾਰ ਬੇਲੀ ਪਹੁੰਚੇ ਦੁਕਾਨ 'ਤੇ। ਦੁਕਾਨ 'ਤੇ ਪਹੁੰਚ ਕੇ ਸਫਾਈ ਸਫੂਈ ਦਾ ਕੰਮ ਸ਼ੁਰੂ ਕੀਤਾ, ਸਫਾਈ ਅਭਿਆਨ। ਉਹ ਤੋਂ ਬਾਅਦ ਝਾੜੂ ਲਾਇਆ। ਦੇਖੋ, 110 ਕਿਲੋਮੀਟਰ ਦੀ ਸਪੀਡ ਪੂਰੀ ਆ ਆਪਣੀ, ਮਿੰਟੋ ਮਿੰਟ ਹੀ ਪੋਚਾ ਝਾੜੂ ਲਾ ਲੈਣਾ ਆਪਾਂ। ਝਾੜੂ ਹੁਣ ਕੰਪਲੀਟ ਹੋਣ ਵਾਲਾ ਹੀ ਆ ਜੀ। ਆਹ ਚੱਕੋ, ਬਾਹਰੋਂ ਵੀ ਪੌੜੀਆਂ ਪੂੜੀਆਂ ਸਾਰੇ ਹੀ ਸਾਫ਼ ਕਰ ਦੇਣੇ ਆ। ਮੋਦੀ ਜੀ ਦਾ ਪੂਰਾ ਹੀ ਕਹਿਣਾ ਮੰਨ ਲੈਣਾ ਆਪਾਂ ਸਫਾਈ ਅਭਿਆਨ ਦੇ ਵਿੱਚ। ਠੀਕ ਆ ਜੀ। ਆਹ ਚੱਕੋ ਤੇ ਆਹ ਚੱਕੋ, ਹੁਣ ਆਪਾਂ ਮਾਰਨਾ ਧੱਕਾ। ਟੈਂ ਟੜੈਂ, ਆ ਗਿਆ ਜੀ ਮੈਂ 2 ਮਿੰਟ ਦੇ ਵਿੱਚ। ਹੁਣ ਮੈਂ ਸਫਾਈ ਸਫੂਈ ਕਰਕੇ ਫੇਰ ਆ ਰਿਹਾ ਮੁੰਡਾ ਬਾਹਰ ਨੂੰ। ਥੋੜ੍ਹੀ ਹੋ ਰਹੀ ਆ ਸਫਾਈ, ਟਾਈਮ ਲੱਗ ਜਾਂਦਾ। ਵੀਡੀਓ ਨਾਲ ਬਣੇ ਰਿਹਾ ਕਰੋ ਯਾਰ, ਫੋਲੋ ਫੂਲੋ ਕਰ ਲਿਆ ਕਰੋ ਯਾਰ, ਹੈ ਹੀ ਨਹੀਂ ਤੁਸੀਂ ਸਬਸਕ੍ਰਾਈਬ ਹੀ ਨਹੀਂ ਕਰਦੇ। ਤਾਂ ਪੋਚਾ ਲਾਉਣ ਲੱਗੇ ਹਾਂ ਆਪਾਂ, ਥੋੜ੍ਹਾ ਜਿਹਾ ਮਾਰਿਆ ਐਕਸ਼ਨ ਤੇ ਆਪਾਂ ਲੱਗ ਗਏ ਪੋਚਾ ਮਾਰਨ। ਪੋਚਾ ਮਾਰਨ ਨੂੰ ਭਰਾਵਾ ਮਿਹਨਤ ਲੱਗਦੀ, ਗਰਦਨ ਦੁਖਣ ਲੱਗ ਪੈਂਦੀ ਬਾਅਦ 'ਚ। ਹੋ ਗਈ ਸਫਾਈ ਬਸ। ਟੈਂ ਟੜੈਂ ਟੜੈਂ ਟੜੈਂ। ਆਹ ਚੱਲੇ ਆਪਾਂ ਥੱਲੇ ਸਫਾਈ ਕਰਕੇ। ਆਹ ਲਓ ਜੀ, ਹੋ ਗਿਆ ਕੰਮ ਕੰਪਲੀਟ। ਤੇ ਉਸ ਤੋਂ ਬਾਅਦ ਆਪਣਾ ਚਾਹ ਦਾ ਟਾਈਮ ਹੋ ਗਿਆ 12 ਵਜੇ। ਤੇ ਆਹ ਬਣਦੀ ਚਾਹ ਤੇ ਨਾਲ ਹੀ ਹੋਈ ਰੈਡੀ, ਤੇ ਆਪਾਂ ਪੀਣ ਲੱਗੇ ਚਾਹ, ਆ ਜਾਓ ਜਿਹਨੇ ਪੀਣੀ ਆ। ਤੇ ਉਸ ਤੋਂ ਬਾਅਦ ਹੁਣ ਆਪਣੀ ਤਿਆਰੀ ਹੋ ਗਈ ਘਰ ਨੂੰ ਜਾਣ ਦੀ। ਚੱਕੋ, ਆਹ ਦੇਖੋ ਮੇਨ ਰੋਡ ਫਗਵਾੜਿਆਂ ਨੂੰ ਜਾਂਦਾ ਜਿਹੜਾ। ਤੋਂ ਬਾਅਦ ਬਹਿ ਗਏ ਆਪਾਂ ਬੱਸ 'ਚ, ਬੱਸ ਸੀਗੀ ਖਾਲੀ। ਉਸ ਤੋਂ ਬਾਅਦ ਆਪਾਂ ਉਤਰੇ ਆਪਣੇ ਅੱਡੇ 'ਚ, ਪਿੰਡ ਵਾਲੇ 'ਚ। ਤੇ ਆਹ ਚੱਕੋ ਮੁੰਡਾ ਖੂਸ।